ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਜਿੰਦਾਬਾਦ! ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਜਿੰਦਾਬਾਦ!
ਇੱਕ ਬੇਨਤੀ ਨਾਲ ਦੀ ਨਾਲ ਇਹ ਵੀ ਅਸੀਂ ਕਰਨੀ ਚਾਹੁੰਦੇ ਹਾਂ ਕਿ ਜਿੱਥੇ ਸਾਡੇ ਵੀਰ ਇਹ ਨਿਸ਼ਕਾਮ ਜੋੜਿਆਂ ਦੀ ਸੇਵਾ ਕਰਦੇ ਆ ਬਾਬਾ ਸਰੂਪ ਸਿੰਘ ਜੀ ਦੇ ਨਾਲ, ਉੱਥੇ ਅਗਲੇ ਸਾਲਾਨਾ ਜੋੜ ਮੇਲੇ ਤੇ ਸਾਡੀਆਂ ਹਮ ਖਿਆਲੀ ਜਥੇਬੰਦੀਆਂ ਦੀ ਸਹਿਮਤੀ ਦੇ ਨਾਲ ਇੱਕ ਸ਼ਹੀਦਾਂ ਸਿੰਘਾਂ ਦੀ ਪ੍ਰਦਰਸ਼ਨੀ ਲਾਈ ਜਾਊਗੀ, ਜਿਹਦੇ ਵਿੱਚ ਸਮੂਹ ਅਠਾਰਵੀਂ ਸਦੀ ਦੇ ਸ਼ਹੀਦਾਂ ਦੀਆਂ, ਪੁਰਾਤਨ ਸਮੇਂ ਦੇ ਸ਼ਹੀਦਾਂ ਦੀਆਂ, ਵਰਤਮਾਨ ਸਮੇਂ ਦੇ ਸ਼ਹੀਦਾਂ ਦੀਆਂ ਪੁਸਤਕਾਂ, ਫੋਟੋਆਂ ਤੇ ਲਾਇਬ੍ਰੇਰੀ ਦਾ ਕੰਮ ਓਨੇ ਦਿਨ ਇੱਥੇ ਜਿਹੜਾ ਚੱਲਿਆ ਕਰੂਗਾ। ਇਹ ਵੀ ਸਾਡਾ ਫੈਸਲਾ ਸੀ।
ਜਥੇਦਾਰ ਜੀ, ਕੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਬਜ਼ੁਰਗ ਜਥੇਬੰਦੀਆਂ ਵੱਲੋਂ? ਫਿਰ ਕੀ ਕਾਰਵਾਈ ਹੋਣੀ ਚਾਹੀਦੀ?
ਇਹ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਦਾ ਪੂਰੀ ਮਨੁੱਖਤਾ ਦਾ, ਪੂਰੀ ਕੌਮ ਦਾ ਗੁਰਦੁਆਰਾ ਹੈ। ਪੂਰੀ ਕੌਮ ਇੱਥੇ ਨਤਮਸਤਕ ਹੁੰਦੀ ਹੈ ਤੇ ਸਾਡੀ ਮੰਗ ਇਹ ਹੈ ਕਿ ਜੇ ਇੱਥੇ ਸੰਤ ਜਰਨੈਲ ਸਿੰਘ ਦੀ ਫੋਟੋ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਲਾਹ ਦਿੱਤੀ ਗਈ ਹੈ, ਜਿਹੜੇ ਅਨਸਰਾਂ ਨੇ ਕਰਤੂਤ ਕੀਤੀ ਹੈ ਉਹਨਾਂ ਤੇ ਕਾਰਵਾਈ ਹੋਵੇ। ਜੇ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਅਗਲਾ ਪ੍ਰੋਗਰਾਮ ਜ਼ਰੂਰ ਦੇਵਾਂਗੇ ਤੇ ਇਹ ਪ੍ਰਸ਼ਾਸਨ ਨੂੰ ਵੀ ਜਲਦੀ ਕਾਰਵਾਈ ਕਰਕੇ ਇਸ ਗੱਲ ਨੂੰ ਖਤਮ ਕਰਨਾ ਚਾਹੀਦਾ ਹੈ, ਨਹੀਂ ਤੇ ਇਹ ਗੱਲ ਜ਼ਰੂਰ ਵਧੂਗੀ। ਇਹ ਪਹਿਲੀ ਵਾਰ ਹੋਇਆ ਹੈ, ਉਹ ਵੀ ਮਾਝੇ ਦੀ ਧਰਤੀ ਤੇ, ਜਿੱਥੇ ਸਭ ਤੋਂ ਵੱਧ ਸੀਸ ਸ਼ਹੀਦਾਂ ਸਿੰਘਾਂ ਦੇ ਤੇ ਗੁਰੂਆਂ ਦੀ, ਪੀਰਾਂ ਦੀ ਧਰਤੀ ਹੈ, ਉੱਥੇ ਜਿੱਥੇ ਸੰਤਾਂ ਨੇ ਸ਼ਹੀਦੀ ਦਿੱਤੀ ਹੈ, ਉੱਥੇ ਤਸਵੀਰ ਲਾਹੁਣ ਦੀਆਂ ਗੱਲਾਂ ਚੱਲ ਰਹੀਆਂ ਹੈ। ਇਹ ਖਾਲਸਾ।